ਵਾਹ ਨੀ ਸਰਕਾਰੇ, ਕਿਉਂ ਬੇਫਿਕਰ ਹੋ ਗਈ ਹੈ ਕਿਸਾਨਾਂ ਤੋਂ? ਅੱਜ ਅਠਾਈ ਦਿਨ ਹੋ ਗਏ ਨੇ ਤੇ ਜਗਜੀਤ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ ਤੇ ਕਿਸਾਨ ਜਥੇਬੰਦੀਆਂ ਉਹਨਾਂ ਦੀ ਵਿਗੜੀ ਸਿਹਤ ਨੂੰ ਲੈ ਕੇ ਚਿੰਤਤ ਦਿਖਾਈ ਦੇ ਰਹੀਆਂ ਨੇ। ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਜਥੇਬੰਦੀਆਂ ਨੂੰ ਇੱਕ ਅਪੀਲ ਕੀਤੀ ਹੈ ਤੇ ਦੂਜੇ ਪਾਸੇ ਸਰਕਾਰਾਂ ਦੇ ਉੱਤੇ ਲਗਾਤਾਰ ਪਲਟਵਾਰ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਤੀਹ ਤਰੀਕ ਨੂੰ ਜਿਹੜਾ ਕਿ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ ਤੇ ਉੱਥੇ ਹੀ ਹੁਣ ਇੱਕ ਨਵਾਂ ਐਲਾਨ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਰ ਦਿੱਤਾ ਗਿਆ ਤੇ ਦੂਜੇ ਪਾਸੇ ਜਗਜੀਤ ਡੱਲੇਵਾਲ ਦੀ ਵਿਗੜੀ ਸਿਹਤ ਨੂੰ ਲੈ ਕੇ ਜਥੇਬੰਦੀਆਂ ਨੂੰ ਅਪੀਲ ਕੀਤੀ ਗਈ ਹੈ ਤੇ ਸਰਕਾਰਾਂ ਦੇ ਉੱਤੇ ਲਗਾਤਾਰ ਤਿੱਖੇ ਨਿਸ਼ਾਨੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਸਾਧੇ ਜਾ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਸਰਵਣ ਸਿੰਘ ਪੰਧੇਰ ਦਾ ਕੀ ਕਹਿਣਾ ਹੈ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ ਜੀ। ਔਰ ਜਿਹੜੇ ਦੋਵਾਂ ਫੋਰਮਾਂ ਵੱਲੋਂ ਐਲਾਨ ਹੋਏ ਆ ਵੀ ਇੱਕ ਤਾਂ ਜਿਹੜਾ ਪੰਜਾਬ ਨੂੰ ਛੱਡ ਕੇ ਦੂਜੇ ਸੂਬਿਆਂ ਵਿੱਚ ਅੱਜ ਕੱਲ ਚੌਵੀ ਨੂੰ ਜਿਹੜਾ ਕੈਂਡਲ ਮਾਰਚ ਹੋਊਗਾ ਪੰਜ ਵਜੇ ਤੋਂ ਬਾਅਦ, ਸਾਰੇ ਹੀ ਦੇਸ਼ ਵਿੱਚ, ਦੇਸ਼ ਦੇ ਦੂਜਿਆਂ ਸੂਬਿਆਂ ਵਿੱਚ ਇਹ ਲਾਗੂ ਕੀਤਾ ਜਾਊਗਾ। ਇਹ ਤੋਂ ਬਾਅਦ ਛੱਬੀ ਨੂੰ ਜਿਹੜਾ ਵਾ ਉਹ ਜਿਹੜਾ ਵਾ ਉਹ ਭੁੱਖ ਹੜਤਾਲ ਜ਼ਿਲ੍ਹਾ ਹੈੱਡਕੁਆਟਰਾਂ, ਤਹਿਸੀਲਾਂ ਦੇ ਵਿੱਚ ਪੰਜਾਬ ਨੂੰ ਛੱਡ ਕੇ ਦੂਬੇ ਦੂਜੇ ਸੂਬਿਆਂ ਵਿੱਚ ਹੋਣੀ ਹੈਗੀ ਆ। ਇਹਦੇ ਨਾਲ ਦੀ ਨਾਲ ਜਿਹੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਭਾਰਤ ਸਰਕਾਰ ਨੇ ਫੈਸਲਾ ਕੀਤਾ ਔਰ ਉਹਨੇ ਖਲੜਾ ਪੂਰੇ ਦੇਸ਼ ਦੇ ਸੂਬਿਆਂ ਨੂੰ ਭੇਜਿਆ ਹੈਗਾ। ਉਹਨੂੰ ਆਸ ਵੀ ਆ ਵੀ ਭਾਜਪਾ ਵਾਲੇ ਸੂਬਿਆਂ ਚੋਂ ਲਾਗੂ ਕਰ ਲੂਗੀ, ਜਿਵੇਂ ਉਹਨਾਂ ਨੂੰ ਲੱਗਦਾ। ਇਸ ਤਰੀਕੇ ਨਾਲ ਪੰਜਾਬ ਨੂੰ ਵੀ ਭੇਜਿਆ। ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਭਗਵੰਤ ਮਾਨ ਸਰਕਾਰ ਵਿਧਾਨ ਸਭਾ ਦਾ ਅਜਲਾਸ ਸੱਦ ਕੇ ਉਹਦੇ ਵਿੱਚ ਇਹ ਖੇਤੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਜਿਹੜਾ ਖਲੜਾ ਉਹਨੂੰ ਰੱਦ ਕਰ ਦੇਵੇ। ਇਹਦੇ ਨਾਲ ਨਾਲ ਮੋਰਚੇ ਦੀਆਂ ਪੂਰੀਆਂ ਮੰਗਾਂ ਨੂੰ ਹੱਕ ਵਿੱਚ ਉਹ ਜਿਹੜਾ ਮਤਾ ਪਾਸ ਕਰੇ। ਆਹ ਦੇਖੋ, ਜੋ ਅਸੀਂ ਸਮਝਦੇ ਹੈਗੇ ਜਿਸ ਤਰ੍ਹਾਂ ਲਹਿਰ ਪੂਰੇ ਇੱਕ ਸੌ ਚਾਲੀ ਕਰੋੜ ਲੋਕਾਂ ਤੱਕ ਆਵਾਜ਼ ਬਾਰਡਰਾਂ ਦੀ ਜਾ ਰਹੀ ਹੈਗੀ ਆ, ਮੋਦੀ ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣੀਆਂ ਵਾ। ਔਰ ਇਹਦੇ ਨਾਲ ਨਾਲ ਅਸੀਂ ਪੰਜਾਬੀਆਂ ਦਾ ਪੂਰਾ ਧੰਨਵਾਦ ਕਰਦੇ ਹਾਂ, ਜਿਵੇਂ ਬਾਰਡਰਾਂ ਦੇ ਉੱਤੇ ਚਾਹੇ ਸ਼ੰਭੂ ਹੋਵੇ, ਖਨੌਰੀ ਹੋਵੇ, ਹੋਰ ਰਤਨਪੁਰਾ ਬਾਰਡਰ ਹੁਣ ਐ ਜੰਮ ਕਰ ਉਹ ਸਹਿਯੋਗ ਕਰ ਰਹੇ ਆ। ਔਰ ਇਹਦੇ ਨਾਲ ਦੀ ਨਾਲ ਐ ਕੜਾਕੇ ਦੀ ਠੰਡ ਦੇ ਬਾਵਜੂਦ ਸਾਡੇ ਹੌਸਲੇ ਨਹੀਂ ਪਸਤ ਹੋਏ। ਸ਼ਹੀਦੀ ਪੁਰਬ ਚੱਲ ਰਹੇ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਗੁਰਪੁਰਬ ਸਤਾਈ ਨੂੰ ਆਉਣਾ ਵਾ, ਇਹ ਵੀ ਸਾਰੇ ਬਾਰਡਰਾਂ ਤੇ ਮਨਾਵਾਂਗੇ। ਔਰ ਇਸ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਸਾਰੇ ਪੰਜਾਬੀਆਂ ਨੂੰ ਕਰਦੇ ਰਹਿਣਾ ਚਾਹੀਦਾ। ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ ਜੀ।
ਔਰ ਜਿਹੜੇ ਦੋਵਾਂ ਫੋਰਮਾਂ ਵੱਲੋਂ ਐਲਾਨ ਹੋਏ ਆ ਵੀ ਇੱਕ ਤਾਂ ਜਿਹੜਾ ਪੰਜਾਬ ਨੂੰ ਛੱਡ ਕੇ ਦੂਜੇ ਸੂਬਿਆਂ ਵਿੱਚ ਅੱਜ ਕੱਲ ਚੌਵੀ ਨੂੰ ਜਿਹੜਾ ਕੈਂਡਲ ਮਾਰਚ ਹੋਊਗਾ ਪੰਜ ਵਜੇ ਤੋਂ ਬਾਅਦ, ਸਾਰੇ ਹੀ ਦੇਸ਼ ਵਿੱਚ, ਦੇਸ਼ ਦੇ ਦੂਜਿਆਂ ਸੂਬਿਆਂ ਵਿੱਚ ਇਹ ਲਾਗੂ ਕੀਤਾ ਜਾਊਗਾ। ਇਹ ਤੋਂ ਬਾਅਦ ਛੱਬੀ ਨੂੰ ਜਿਹੜਾ ਵਾ ਉਹ ਜਿਹੜਾ ਵਾ ਉਹ ਭੁੱਖ ਹੜਤਾਲ ਜ਼ਿਲ੍ਹਾ ਹੈੱਡਕੁਆਟਰਾਂ, ਤਹਿਸੀਲਾਂ ਦੇ ਵਿੱਚ ਪੰਜਾਬ ਨੂੰ ਛੱਡ ਕੇ ਦੂਬੇ ਦੂਜੇ ਸੂਬਿਆਂ ਵਿੱਚ ਹੋਣੀ ਹੈਗੀ ਆ। ਇਹਦੇ ਨਾਲ ਦੀ ਨਾਲ ਜਿਹੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਭਾਰਤ ਸਰਕਾਰ ਨੇ ਫੈਸਲਾ ਕੀਤਾ ਔਰ ਉਹਨੇ ਖਲੜਾ ਪੂਰੇ ਦੇਸ਼ ਦੇ ਸੂਬਿਆਂ ਨੂੰ ਭੇਜਿਆ ਹੈਗਾ। ਉਹਨੂੰ ਆਸ ਵੀ ਆ ਵੀ ਭਾਜਪਾ ਵਾਲੇ ਸੂਬਿਆਂ ਚੋਂ ਲਾਗੂ ਕਰ ਲੂਗੀ, ਜਿਵੇਂ ਉਹਨਾਂ ਨੂੰ ਲੱਗਦਾ। ਇਸ ਤਰੀਕੇ ਨਾਲ ਪੰਜਾਬ ਨੂੰ ਵੀ ਭੇਜਿਆ। ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਭਗਵੰਤ ਮਾਨ ਸਰਕਾਰ ਵਿਧਾਨ ਸਭਾ ਦਾ ਅਜਲਾਸ ਸੱਦ ਕੇ ਉਹਦੇ ਵਿੱਚ ਇਹ ਖੇਤੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਜਿਹੜਾ ਖਲੜਾ ਉਹਨੂੰ ਰੱਦ ਕਰ ਦੇਵੇ। ਇਹਦੇ ਨਾਲ ਨਾਲ ਮੋਰਚੇ ਦੀਆਂ ਪੂਰੀਆਂ ਮੰਗਾਂ ਨੂੰ ਹੱਕ ਵਿੱਚ ਉਹ ਜਿਹੜਾ ਮਤਾ ਪਾਸ ਕਰੇ। ਆਹ ਦੇਖੋ, ਜੋ ਅਸੀਂ ਸਮਝਦੇ ਹੈਗੇ ਜਿਸ ਤਰ੍ਹਾਂ ਲਹਿਰ ਪੂਰੇ ਇੱਕ ਸੌ ਚਾਲੀ ਕਰੋੜ ਲੋਕਾਂ ਤੱਕ ਆਵਾਜ਼ ਬਾਰਡਰਾਂ ਦੀ ਜਾ ਰਹੀ ਹੈਗੀ ਆ, ਮੋਦੀ ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣੀਆਂ ਵਾ। ਔਰ ਇਹਦੇ ਨਾਲ ਨਾਲ ਅਸੀਂ ਪੰਜਾਬੀਆਂ ਦਾ ਪੂਰਾ ਧੰਨਵਾਦ ਕਰਦੇ ਹਾਂ, ਜਿਵੇਂ ਬਾਰਡਰਾਂ ਦੇ ਉੱਤੇ ਚਾਹੇ ਸ਼ੰਭੂ ਹੋਵੇ, ਖਨੌਰੀ ਹੋਵੇ, ਹੋਰ ਰਤਨਪੁਰਾ ਬਾਰਡਰ ਹੁਣ ਐ ਜੰਮ ਕਰ ਉਹ ਸਹਿਯੋਗ ਕਰ ਰਹੇ ਆ। ਔਰ ਇਹਦੇ ਨਾਲ ਦੀ ਨਾਲ ਐ ਕੜਾਕੇ ਦੀ ਠੰਡ ਦੇ ਬਾਵਜੂਦ ਸਾਡੇ ਹੌਸਲੇ ਨਹੀਂ ਪਸਤ ਹੋਏ। ਸ਼ਹੀਦੀ ਪੁਰਬ ਚੱਲ ਰਹੇ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਗੁਰਪੁਰਬ ਸਤਾਈ ਨੂੰ ਆਉਣਾ ਵਾ, ਇਹ ਵੀ ਸਾਰੇ ਬਾਰਡਰਾਂ ਤੇ ਮਨਾਵਾਂਗੇ। ਔਰ ਇਸ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਸਾਰੇ ਪੰਜਾਬੀਆਂ ਨੂੰ ਕਰਦੇ ਰਹਿਣਾ ਚਾਹੀਦਾ।